ਜ਼ਿਲ੍ਹਾ tarn taran ਦੇ ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਸਬਰਾਂ ਵਿਖੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਦੇ ਵੱਲੋਂ ਕੇਂਦਰ ਦੀ ਮੋਦੀ ਸਰਕਾਰ ਅਤੇ ਹਰਿਆਣਾ ਦੀ ਖੱਟਰ ਸਰਕਾਰ ਦੇ ਖਿਲਾਫ ਪੁਤਲਾ ਸਾੜਿਆ ਗਿਆ। ਸੋ ਇਸ ਮੌਕੇ ਕਿਸਾਨ ਜਥੇਬੰਦੀਆਂ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਖਨੌਰੀ ਬਾਰਡਰ ਤੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਦੀ ਹਰਿਆਣਾ ਦੀ ਸਰਕਾਰ ਦੀ ਸ਼ਹਿ ਤੇ ਉੱਥੇ ਪੁਲਿਸ ਦੇ ਵੱਲੋਂ ਗੋਲੀ ਮਾਰੀ ਗਈ ਹੈ, ਜਿਸ ਦੇ ਨਾਲ ਨੌਜਵਾਨ ਸ਼ਹੀਦ ਹੋਇਆ, ਜਿਸ ਤੇ ਕਿ ਲਗਾਤਾਰ ਪੂਰੇ ਦੇਸ਼ ਦੇ ਅੰਦਰ ਕਿਸਾਨ ਜਥੇਬੰਦੀਆਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ ਤੇ ਹਰਿਆਣਾ ਤੇ ਕੇਂਦਰ ਸਰਕਾਰ ਦਾ ਜਿਹੜਾ ਪੁਤਲਾ ਸਾੜਿਆ ਗਿਆ। ਸੋ ਇਸ ਮੌਕੇ ਅੱਜ ਦਾ ਦਿਨ ਹੈ ਜੋ ਕਾਲੇ ਦਿਨ ਦੇ ਰੂਪ ਦੇ ਵਿੱਚ ਮਨਾਇਆ ਜਾ ਰਿਹਾ ਹੈ।
ਵੇਖੋ ਜੀ, ਜਿਹੜਾ ਮਾਹੌਲ ਆ, ਮਾਹੌਲ ਖੱਟਰ ਸਰਕਾਰ ਨੇ ਦੋ ਦੇਸ਼ਾਂ ਵਾਲਾ ਬਣਾਇਆ ਪਿਆ ਕਿ ਜਿਹੜੀ 13 ਤਰੀਕ ਨੂੰ ਤੇ 14 ਨੂੰ ਇੰਨੀ ਜ਼ਿਆਦੀ ਬੰਬਬਾਰੀ, ਗੋਲੀਆਂ, ਨੇਕਾਂ ਹੀ ਜਿਹੜੇ ਕਿਸਾਨ ਫੱਟੜ ਹੋ ਗਏ ਆ। ਤੇ ਦੂਸਰੇ ਪਾਸੇ ਜਦੋਂ ਵੇਖਿਆ ਗਿਆ ਵਾ ਆ 21 ਤਰੀਕ ਨੂੰ ਅਖੀਰ ਕਰ ਦਿੱਤੀ ਆ। ਇੱਕ ਪਾਸੇ ਪਾਕਿਸਤਾਨ ਦਾ ਤੇ ਪੰਜਾਬ ਦਾ ਬਣਾ, ਉਹਨੇ ਐ ਬਣਾਇਆ ਜਿਵੇਂ ਪਾਕਿਸਤਾਨ ਦੇਸ਼ ਹੁੰਦਾ ਸੀ। ਸਾਨੂੰ ਕੀ ਐ, ਸਾਡਾ ਦਿੱਲੀ ਨਾਲ ਕੋਈ ਲਿੰਕ ਨਹੀਂ। ਸਾਡਾ ਦਿੱਲੀ ਦੇ ਨਾਲ ਅਸੀਂ ਟੈਕਸ ਦਿੰਦੇ ਆ ਭਾਰਤ ਸਰਕਾਰ ਨੂੰ, ਸਭ ਕੁਝ ਕਰਦੇ ਆ। ਉਹਨੇ ਕੰਧਾਂ ਮਾਰ ਕੇ ਉੱਤੇ ਕੰਡਿਆਲੀ ਤਾਰ ਲਾਤੀ ਆ ਤੇ ਸਾਨੂੰ ਗਾੜਲੇ ਪਾਸੇ ਇਹ ਤੁਹਾਨੂੰ ਇਹਦੇ ਵਿੱਚ ਦਿੱਲੀ ਵਿੱਚ ਕਿਸਾਨਾਂ ਨੂੰ ਵੜਨ ਨਹੀਂ ਦਿੱਤਾ ਜਾਊਗਾ। ਉਹਨੇ ਦੋ ਹਿੱਸੇ ਬਣਾਏ ਆ। ਅਸੀਂ ਸਰਕਾਰ ਦੀ ਨਿਖੇਧੀ ਕਰਦੇ ਇਸ ਗੱਲ ਦੀ ਵੀ ਜਿਹੜੀਆਂ ਤੂੰ ਕੰਧਾਂ ਮਾਰੀਆਂ, ਕੀ ਪੱਕੀਆਂ ਰਹਿਣ ਦੇਂਗਾ? ਕੀ ਪੰਜਾਬ ਦੇ ਨਾਲ ਵਪਾਰ ਬੰਦ ਆ? ਕੀ ਅਸੀਂ ਤੁਹਾਡਾ ਹਿੱਸਾ ਨਹੀਂ? ਸਰਕਾਰ ਦੀ ਜਿਹੜੀਆਂ ਇਹ ਹਰਕਤਾਂ ਬਹੁਤ ਮਾੜੀਆਂ ਬੀਜੇਪੀ ਦੀਆਂ। ਇਹਨਾਂ ਨੇ ਇਲੈਕਸ਼ਨ ਦਾ ਹੁਣ ਜਿਹੜਾ ਸਮਾਂ ਆ ਗਿਆ ਨਾ, ਪਿੰਡਾਂ ਚ ਆਉਣਾ, ਅਸੀਂ ਇਹਨਾਂ ਦਾ ਵਿਰੋਧ ਕਰਾਂਗੇ। ਅੱਜ ਵਾਲਾ ਪੁਤਲਾ, ਜਿਹੜੇ ਸਾਡੇ ਕਿਸਾਨ ਸ਼ਹੀਦ ਹੋ ਗਏ, ਨੌਜਵਾਨ ਸ਼ਹੀਦ ਹੋਇਆ ਵਾ, ਤੇ ਕਿੱਡੀ ਗੱਲ ਮਾੜੀ ਆ। ਜਿਹਦਾ ਬੇਟਾ ਚਲੇਗਾ, ਜਿਹਦਾ ਭਰਾ ਚਲੇ ਗਿਆ, ਉਹ ਭੈਣਾਂ ਕੀ ਕਰਨਗੀਆਂ? ਕੀ ਸਰਕਾਰ ਨੂੰ ਕਿਹਨੇ ਇਹਨੂੰ ਹੁਕਮ ਕਿਹਨੇ ਦਿੱਤਾ ਗੋਲੀ ਚਲਾਉਣ ਦਾ? ਇਹਨੂੰ ਹੁਕਮ ਕਿਹਨੇ ਦਿੱਤਾ ਕਿਸਾਨਾਂ ਦੇ ਗੋਲੀ ਚਲਾਉਣ ਦਾ? ਅਸੀਂ ਇਹਨਾਂ ਦੀ ਨਿਖੇਧੀ ਕਰਦੇ ਹਾਂ।
ਇੱਕ ਹੋਰ ਮਸਲਾ ਕਿ ਅੱਜ ਜਿਹੜਾ ਇੱਕ ਟਵੀਟ ਅੰਬਾਲਾ ਪੁਲਿਸ ਵੱਲੋਂ ਕੀਤਾ ਗਿਆ ਕਿ ਜਿਹੜੇ ਕਿਸਾਨ ਵਿਰੋਧ ਕਰ ਰਹੇ ਨੇ ਉਹਨਾਂ ਤੇ ਐਨਐਸਏ ਜਿਹੜਾ ਕਿ ਲਾਉਣ ਜਾ ਰਹੀ ਹੈ ਸਰਕਾਰ, ਇਸ ਦੇ ਬਾਰੇ ਕੀ ਕਹਿਣਾ?
ਵੇਖੋ ਜੀ, ਇਹਨਾਂ ਨਵੇਂ ਨਵੇਂ ਫਾਂਸੀ ਦੇ ਫੰਦੇ ਬਣਾਏ ਆ। ਜਿਹੜੇ ਇਹ ਲਾਉਣਾ ਵਾ ਤੇ ਲਾ ਦੇਣ, ਸਾਨੂੰ ਕੀ? ਜੇ ਕਿਸਾਨ ਨੂੰ ਗੋਲੀਆਂ ਵੱਜ ਗਈਆਂ ਤੇ ਇਹ ਧਾਰਾ ਲਾਉਣ ਨਾਲ ਕੀ ਹੋ ਜੂ ਸਾਨੂੰ? ਪਰ ਸਰਕਾਰ ਦੀ ਜਿਹੜੀ ਆ ਬਹੁਤ ਨੀਤੀ ਮਾੜੀ ਆ ਭਾਜਪਾ ਸਰਕਾਰ ਦੀ। ਅਸੀਂ ਇਹ ਕਿਸਾਨਾਂ ਨੂੰ ਅਪੀਲ ਕਰਦੇ, ਉੱਥੇ ਵੱਧ ਚੜ ਕੇ ਪਹੁੰਚੋ, ਇਹਨਾਂ ਦਾ ਟਾਕਰਾ ਕਰੋ, ਇਹਨਾਂ ਨੂੰ ਪੂਰਾ ਜਿਹੜਾ ਵਾ ਗਾੜਲੇ ਪਾਸੇ ਸਮਾਂ ਆਉਣ ਤੇ ਮੂੰਹ ਵੇਖਣਾ ਪਵੇ ਇਹਨਾਂ ਨੂੰ।
ਅਪੀਲ ਇਹੋ ਕਰਨੀ ਚਾਹੁੰਦੇ ਆ ਜੀ ਕਿ ਆਪਾਂ ਨੂੰ ਆਪਣੇ ਹੱਕਾਂ ਵਾਸਤੇ ਲਾਮਬੰਦ ਕਰਨਾ ਚਾਹੀਦਾ, ਕਿਉਂਕਿ ਉਹ ਆਪਣੇ ਹੱਕ ਵਾ। ਅਸੀਂ ਕੋਈ ਤਾਲਿਬਾਨ ਦੇ ਵਿੱਚ ਨਹੀਂ ਰਹਿ ਰਹੇ, ਅਸੀਂ ਕੋਈ ਪਾਕਿਸਤਾਨ ਦੇ ਵਿੱਚ ਨਹੀਂ ਰਹੇ। ਅਸੀਂ ਆਪਣੇ ਦੇਸ਼ ਦੇ ਵਿੱਚ ਜੋ ਸਾਡਾ ਸੰਵਿਧਾਨ ਦੇ ਮੁਤਾਬਕ ਦੱਸੇ ਹੋਏ ਸੰਵਿਧਾਨ ਦੇ ਮੁਤਾਬਕ ਅਸੀਂ ਜਿਹੜਾ ਸਾਡਾ ਸ਼ਾਂਤਮਈ ਪ੍ਰੋਟੈਸਟ ਆ ਉਹ ਕਰ ਸਕਦੇ ਹਾਂ ਤੇ ਸਾਡੇ ਤੇ ਸਰਕਾਰ ਤਸ਼ੱਦਦ ਕਰੀ ਹੈ ਜੋ ਕਿ ਬਹੁਤ ਹੀ ਨਿੰਦਣਯੋਗ।
ਇੱਕ ਖਬਰ ਨਿਕਲ ਕੇ ਆਉਂਦੀ ਹੈ ਕਿ ਕਿਸਾਨਾਂ ਦੇ ਉੱਤੇ ਐਨਐਸਏ ਲਾ ਦਿੱਤਾ ਜਾਵੇਗਾ। ਕੱਲ ਸੰਯੁਕਤ ਕਿਸਾਨ ਮੋਰਚੇ ਦੀ ਇੱਕ ਮੀਟਿੰਗ ਹੋਈ ਸੀ, ਜਿਸ ਵਿੱਚ ਉਹਨਾਂ ਸਪਸ਼ਟ ਕੀਤਾ ਸੀ ਕਿ ਜਿਹੜੇ ਕਿਸਾਨ ਜਿਹੜੇ ਉੱਥੇ ਆਗੂ ਨੇ ਅੰਦੋਲਨ ਕਰ ਰਹੇ ਨੇ, ਅਸੀਂ ਉਹਨਾਂ ਦੇ ਵਿੱਚ ਨਹੀਂ ਜਾਵਾਂਗੇ, ਬਾਹਰ ਜਿਹੜਾ ਰੋਸ ਕੀਤਾ ਜਾਊਗਾ। ਇਸ ਦੇ ਬਾਰੇ ਤੁਸੀਂ ਕਹਿਣਾ ਚਾਹੀਦਾ ਕਿ ਜਿਹੜੀ ਕਿਸਾਨ ਜਥੇਬੰਦੀਆਂ ਇਹਨਾਂ ਨੂੰ ਇਕੱਠਾ ਨਹੀਂ ਹੋਣਾ ਚਾਹੀਦਾ?
ਬਿਲਕੁਲ ਜੀ, ਅੱਜ ਜਿਹੜਾ ਪੁਤਲਾ ਫੂਕਿਆ ਗਿਆ ਵਾ, ਇਹ ਸੰਯੁਕਤ ਮੋਰਚਾ ਤੇ ਗੈਰ ਰਾਜਨੀਤਿਕ ਜਿਹੜਾ ਸੰਯੁਕਤ ਮੋਰਚਾ ਤੇ ਜਿਹੜੀਆਂ ਮਜ਼ਦੂਰ ਕਿਸਾਨ ਜਥੇਬੰਦੀਆਂ, ਉਹਨਾਂ ਵੱਲੋਂ ਸਾਂਝਾ ਜਿਹੜਾ ਪ੍ਰੋਗਰਾਮ ਲੈ ਕੇ ਜਿਹੜਾ ਵਾ ਅੱਜ ਦਾ ਜਿਹੜਾ ਪੁਤਲਾ ਫੂਕਿਆ ਗਿਆ ਵਾ। ਜਿਹੜਾ ਇਹ ਮੋਦੀ ਸਰਕਾਰ ਨੇ ਜਿਹੜਾ ਤਸ਼ੱਦਦ ਢਾਇਆ 13 ਤਰੀਕ ਤੋਂ ਲੈ ਕੇ 21 ਤਰੀਕ ਤੱਕ, ਜਿਹੜਾ ਵਾ ਕਿਸਾਨਾਂ ਤੇ ਮਜ਼ਦੂਰਾਂ ਤੇ ਜਿਹੜਾ ਤਸ਼ੱਦਦ ਢਾਇਆ, ਗੋਲੀਆਂ ਸਿੱਧੀਆਂ ਚਲਾਈਆਂ ਤੇ ਆਪਣੇ ਕਿਸਾਨਾਂ ਵੀਰਾਂ ਨੂੰ ਸ਼ਹੀਦ ਕੀਤਾ। ਜਿਹੜਾ ਮੇਰਾ ਵੀਰ ਸ਼ੁਭਕਰਨ ਸਿੰਘ ਇਸ ਦੁਨੀਆ ਤੋਂ ਚਲੇ ਗਿਆ, ਉਹਨੂੰ ਜਿਹੜਾ ਭਾਵੇਂ ਸਾਡੇ ਤੇ NSA ਵੀ ਲਾ ਦੇ, ਠੀਕ ਆ, ਸਾਨੂੰ ਕੋਈ ਪਰਵਾਹ ਨਹੀਂ ਗੀ। ਜਿਹੜਾ ਇਸ ਦੁਨੀਆ ਤੋਂ ਚਲੇ ਗਿਆ, ਉਹਦਾ ਸਹਾਰਾ ਕੌਣ ਆ? ਦੋ ਭੈਣਾਂ ਉਹਦੀਆਂ ਵਿਚਾਰੇ ਦੀਆਂ, ਮਾਂ ਵੀ ਸਿਰ ਤੇ ਨਹੀਂ ਗਾ, ਦਾਦੀ ਨੇ ਉਹਨੂੰ ਪਾਲਣ ਪੋਸ਼ਣ ਕੀਤਾ ਵਾ। ਇਹੋ ਜਿਹੜੇ 3 ਕਿੱਲੇ ਉਹਦੀ ਪੈਲੀ ਸੀ ਦੇ ਵਿੱਚੋਂ 1.5 ਕਿੱਲਾ ਜਿਹੜਾ ਉਹਨੇ ਪੈਲੀ ਵੇਚ ਕੇ ਆਪਣੀ ਭੈਣ ਦਾ ਵਿਆਹ ਕੀਤਾ। ਹੁਣ 2 ਕਿੱਲੇ ਜਿਹੜੀ ਪੈਲੀ, 2.5 ਕਿੱਲੇ ਉਹਦੀ ਰਹਿ ਗਈ ਆ। ਇਹੋ ਜਿਹੇ ਜਿਹੜੇ ਗਰੀਬ ਕਿਸਾਨ ਉਹ ਹਾ ਦਾ ਨਾਅਰਾ ਮਾਰਨ ਵਾਸਤੇ ਉੱਥੇ ਬੈਠੇ ਆ। ਤੇ ਜਿਹੜੇ ਆਪਣੇ ਅਸੀਂ ਭਰਾਵਾਂ ਨੂੰ ਅਪੀਲ ਵੀ ਕਰਨਾ ਚਾਹੁੰਦੇ ਕਿ ਜਿਹੜੇ ਭਰਾ ਸਾਡੇ ਇੱਥੇ 100-100 ਕਿੱਲੇ ਵਾਲੇ ਬੈਠੇ ਆ, ਆਪਾਂ ਉਹਨਾਂ ਕਿਸਾਨਾਂ ਦਾ ਸਾਥ ਦਈਏ। ਜਿਹੜੇ ਕਿੱਲੇ ਕਿੱਲੇ ਵਾਲੇ ਜਾ ਕੇ ਗਰੀਬ ਕਿਸਾਨ ਉੱਥੇ ਕਿਸਾਨਾਂ ਦਾ ਸਾਥ ਦੇ ਰਹੇ ਆ ਤੇ ਵੱਧ ਚੜ੍ਹ ਕੇ ਆਪਣਾ ਹਿੱਸਾ ਪਾ ਰਹੇ ਆ। ਤੇ ਜਿਹੜੀ ਮੋਦੀ ਤੇ ਖੱਟੜ ਸਰਕਾਰ ਆ, ਲਗਾਤਾਰ ਕਿਸਾਨਾਂ ਤੇ ਮਜ਼ਦੂਰਾਂ ਤੇ ਤਸ਼ੱਦਦ ਢਾਹ ਰਹੀ ਆ। ਉਦੋਂ ਵੀ ਜਿਹੜਾ 21 ਤਰੀਕ ਦੀ ਕਾਲ ਦਿੱਤੀ ਸੀ ਆਪਣੀ ਜਥੇਬੰਦੀਆਂ ਨੇ ਵੀ ਸ਼ਾਂਤਮਈ ਤਰੀਕੇ ਨਾਲ ਅਸੀਂ ਬਾਰਡਰ ਨੂੰ ਕ੍ਰਾਸ ਕਰਾਂਗੇ। ਹਜੇ ਬਾਰਡਰ ਨੂੰ ਤਾਂ ਕ੍ਰਾਸ ਕੀ ਕਰਨਾ, ਬਾਰਡਰ ਦੇ ਲਾਗੇ ਵੀ ਨਹੀਂ ਗਏ ਤੇ ਪਹਿਲਾਂ ਇਹਨਾਂ ਗੋਲਾਬਾਰੀ ਸ਼ੁਰੂ ਕਰਤੀ ਆ ਤੇ ਕਿਸਾਨਾਂ ਵੀਰਾਂ ਦੇ ਟਰੈਕਟਰ ਭੰਨੇ ਆ, ਗੱਡੀਆਂ ਭੰਨੀਆਂ। ਬਿਲਕੁਲ ਬਹੁਤ ਮਾੜਾ ਵਤੀਰਾ ਇਹਨਾਂ ਨੇ ਕੀਤਾ ਕਿਸਾਨਾਂ ਨਾਲ।
ਰਣਨੀਤੀ ਤੇ ਅਸੀਂ ਤੇ ਸਾਡਾ ਸੋਚ ਇਹੀ ਆ ਵੀ ਜੋ ਵੀ ਸਾਡੇ ਲੀਡਰ ਸਾਹਿਬਾਨ ਕਹਿਣਗੇ, ਉਹਨਾਂ ਦੇ ਚੱਲਣ ਮੁਤਾਬਕ ਚੱਲੀਏ। ਜਿੱਦਾਂ ਉਹਨਾਂ ਨੌਜਵਾਨ ਸਾਡੇ ਜਾਂਦੇ ਆ, ਹੋਸ਼ ਗਵਾ ਬਹਿੰਦੇ, ਉੱਥੇ ਜਾ ਕੇ ਨੁਕਸਾਨ ਕਰਾਉਂਦੇ ਆ। ਤੇ ਜਿੰਨੇ ਵੀ ਵੀਰ ਨੇ ਉੱਥੇ ਜਾਣਾ, ਪਹਿਲੀ ਤੇ ਬੇਨਤੀ ਹੈ ਵੀ ਜਿੰਨੇ ਜਾਣਾ ਉਹ ਜਥੇਬੰਦੀ ਨਾਲ ਕਨੈਕਟ ਕਰਕੇ ਜਾਵੇ। ਜੋ ਵੀ ਉੱਥੇ ਆਪਣੇ ਲੀਡਰ ਸਾਹਿਬਾਨ ਆ, ਜਿੰਨੀਆਂ ਵੀ ਜਥੇਬੰਦੀਆਂ ਤੇ ਜੋ ਮੀਟਿੰਗ ਚੱਲਦੀ ਆ, ਆਪਾਂ ਨੂੰ ਜੋ ਵੀ ਉਹ ਕਹਿੰਦੇ ਅਗਾੜੀ ਤੁਰਨ ਬਾਰੇ, ਜਿੱਦਾਂ ਵੀ ਜਾਣ ਬਾਰੇ ਕਹਿੰਦੇ, ਉਹਨਾਂ ਦੇ ਕਹਿਣ ਤੇ ਚੱਲਣ ਤੇ ਉਹਨਾਂ ਨੇ ਜੋ ਵੀ ਕਿਹਾ ਉਹ ਤੇ ਪੂਰਨੇ ਪਾਉਣ। ਆਪ ਜਾ ਕੇ ਹੋਸ਼ ਹਵਾਸ ਦੇ ਵਿੱਚ ਜਾ ਕੇ ਕੋਈ ਗਲਤ ਕੰਮ ਨਾ
ਵੇਖਿਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਧੰਨਵਾਦ ਕਰਦਾ ਚਾਹੁੰਦਾ ਆਪਣੇ ਮੀਡੀਆ ਭਾਈਚਾਰੇ ਦਾ ਜੀ। ਬਾਈ ਜੀ, ਮਾਹੌਲ ਉੱਥੇ ਸਭ ਤੋਂ ਅੱਗੇ ਹੋ ਕੇ ਬਾਈ ਜੀ, ਅਸੀਂ ਜਦੋਂ ਉੱਥੇ ਪਹੁੰਚੇ, ਦੇਖਿਆ ਆਪਣਾ ਪੱਤਰਕਾਰ ਭਾਈਚਾਰਾ ਤੇ ਨੌਜਵਾਨ ਵੀਰ ਆਪਣੇ ਹੱਕਾਂ ਦੀ ਖਾਤਰ ਗਏ ਸੀ ਜੀ, ਤੇ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ ਬੈਠੇ ਸੀ। ਤੇ ਜਿਹੜੇ ਇੱਧਰ ਦੀ ਲੋਕ ਸੀ ਜਿਹੜੇ ਬਈ ਉੱਧਰ ਦੇ, ਕੁਝ ਸਿਵਲ ਕੱਪੜਿਆਂ 'ਚ ਵੀ ਸੀ, ਕੁਝ ਵਰਦੀਆਂ ਵਾਲੇ ਸੀ ਜੀ। ਉਹਨਾਂ ਨੇ ਆਣ ਕੇ ਬਾਈ ਜੀ ਸਾਡੇ ਕਿਸਾਨਾਂ ਤੇ ਧੂਏ ਵਾਲੇ ਪਹਿਲੋਂ ਬੰਬ ਸੁੱਟੇ। ਬੰਬ ਸੁੱਟਣ ਤੋਂ ਬਾਅਦ ਮੁੜ ਕੇ ਉਹਨਾਂ ਨੇ ਅਥਰੂ ਗੈਸ ਦੇ ਗੋਲੇ, ਬੜਾ ਕੁਝ ਕੀਤਾ, ਪੱਕੀਆਂ ਗੋਲੀਆਂ 12 ਬੋਰ ਦੀਆਂ ਤੇ ਹੋਰ ਵੀ ਜਿਹੜੀਆਂ ਰਫਲਾਂ, ਕੀ ਆਂਦੇ ਹੁੰਦੇ ਆ, 47 ਵੀ ਵਰਤੀਆਂ। ਕਹਿੰਦੇ ਨਾ 44 ਧਾਰਾ ਲਾਗੂ, ਕੱਲੀ 44 ਨਹੀਂ, ਉੱਥੇ 47 ਤੱਕ ਵੀ ਵਰਤੀਆਂ ਗਈਆਂ ਜੀ। ਸਾਡਾ ਵੀਰ ਜਸਕਰਨ ਬਾਈ ਜੀ ਮੇਰੇ ਤੋਂ ਥੋੜੀ ਦੂਰੀ ਤੇ ਹੀ ਸੀਗਾ। ਜਦੋਂ ਉਹਨੂੰ ਮੈਂ ਬਾਈ ਜੀ ਚੱਕਣ ਲਈ ਅੱਗੇ ਵਧਿਆ ਤੇ ਉਹਨਾਂ ਨੇ ਉਦੋਂ ਧੂਏ ਵਾਲੇ ਬਾਈ ਜੀ ਬੰਬ ਸੁੱਟਣੇ ਸ਼ੁਰੂ ਕਰ ਦਿੱਤੇ। ਤੇ ਫਿਰ ਬਾਈ ਜੀ ਉਹ ਇੰਨਾ ਭੈੜਾ ਗੈਸ ਆ, ਨਾਲੇ ਤਾਂ ਗਲੇ ਨੂੰ, ਅੱਖਾਂ 'ਚੋਂ ਤੇ ਪੂਰਾ ਸਾੜ ਪਾਉਂਦਾ, ਬੰਦੇ ਨੂੰ ਦੀਦਾ ਕੱਖ ਨਹੀਂ। ਜਿੰਨੇ ਚਿਰ ਨੂੰ ਮਾੜੀ ਜੀ ਸੁਰਤ ਆਉਣ ਲੱਗਦੀ ਸੀ, ਉਨੇ ਚਿਰ ਨੂੰ ਥੋੜਾ ਜਿਹਾ ਅੱਗੇ ਹੋਰ ਸੁੱਟ ਦਿੰਦੇ ਸੀ ਜੀ। ਬਹੁਤ ਬੁਰੇ ਹਾਲਾਤ ਆ ਜੀ। ਤੇ ਪੱਤਰਕਾਰ ਭਾਈਚਾਰਾ ਜਿੰਨਾ ਵੀ ਸੋਸ਼ਲ ਮੀਡੀਆ ਉੱਥੇ ਜਾਂ ਪੱਤਰਕਾਰ ਵੀਰ ਪਹੁੰਚੇ ਜੀ, ਉਹ ਵੀ ਅੱਗੇ ਹੋ ਕੇ ਵੀਰਾਂ ਨੇ ਬਹੁਤ ਤਕੜਾ ਯੋਗਦਾਨ ਪਾਇਆ ਜੀ ਉਹਨਾਂ।
ਕੀਤਾ ਗਿਆ ਸੀ ਕਿ ਜਿਹੜੇ ਕਿਸਾਨਾਂ ਦੇ ਉੱਪਰ ਜਿਹੜੇ ਜਿਨ੍ਹਾਂ ਨੇ ਇਹ ਅੱਗੇ ਵੱਧ ਕੇ ਹਮਲਾ ਕੀਤਾ, ਉਹਨਾਂ ਦੇ ਮਾਮਲਾ ਦਰਜ ਕੀਤਾ ਜਾਊਗਾ, ਪਰ ਅਜੇ ਤੱਕ ਸਰਕਾਰ ਵੱਲੋਂ ਕੁਝ ਵੀ ਨਹੀਂ ਕੀਤਾ ਗਿਆ। ਤੁਸੀਂ ਸਰਕਾਰ ਦੇ ਨੁਮਾਇੰਦੇ ਜੇ, ਕੀ ਕਹਿਣਾ ਚਾਹੋਗੇ ਤੇ?
ਵੇਖੋ, ਸਰਕਾਰ ਆਪਦਾ ਸਟੈਂਡ ਸਪਸ਼ਟ ਕੀਤਾ ਵੀ ਅਸੀਂ ਕਿਸਾਨਾਂ ਦੇ ਨਾਲ ਆ, ਕਿਸਾਨਾਂ ਦੀ ਹਮਾਇਤ 'ਚ ਆ। ਬਿਲਕੁਲ ਜੋ ਕਾਰਵਾਈ ਬਣਦੀ ਸਰਕਾਰ ਕਰੂਗੀ।
ਕਦੋਂ, ਕਿੰਨਾ ਟਾਈਮ ਜਿਹੜੇ ਲਗਾਤਾਰ ਕਿਸਾਨ
ਬਿਲਕੁਲ ਕਰ ਰਹੀ ਆ, ਗੱਲ ਚੱਲ ਰਹੀ ਆ, ਗੱਲ ਚੱਲ ਰਹੀ ਆ। ਕੱਲ ਵੀ ਤੁਸੀਂ ਬਿਆਨ ਸੁਣਿਆ ਵਾ, ਸਭ ਕੁਝ ਕਰ ਰਹੀ ਆ ਸਰਕਾਰ, ਕਰੂਗੀ। ਮੈਂ ਇਹ ਵੀ ਅਪੀਲ ਕਰਦਾ ਕਿ ਆਪਾਂ ਭਾਰਤ ਦੇ ਵਾਸੀ ਆ, ਸਾਡਾ ਹੱਕ ਬਣਦਾ ਉੱਥੇ ਜਾਣ ਦਾ, ਸਾਨੂੰ ਕੋਈ ਰੋਕ ਨਹੀਂ ਸਕਦਾ। ਇਹ ਬਹੁਤ ਗੁੰਡਾਗਰਦੀ ਆ, ਨੰਗਾ ਨਾਚ ਆ, ਧੱਕਾ ਵਾ। ਜਿੰਨੇ ਉੱਥੇ ਬੈਰੀਅਰ ਲਾਏ ਉਹ ਤੋਂ ਜੇ ਬਾਰਡਰ ਤੇ ਤਾਂ ਕੁਝ ਵੀ ਨਹੀਂਗਾ, ਜਿੱਥੇ ਪਾਕਿਸਤਾਨ ਤੋਂ ਉੱਥੇ ਤੇ ਕਿਤੇ ਕਿਤੇ ਬੜੀ ਦੂਰ ਦੂਰ ਤੱਕ ਕਿਤੇ ਹੀਰੋਇਨ ਵੀ ਲੰਘੀ ਜਾਂਦੀ, ਸਾਰਾ ਕੁਝ ਲੰਘੀ ਜਾਂਦਾ। ਇੱਥੇ ਇਹਨਾਂ ਦਾ ਕੋਈ ਕੰਟਰੋਲ ਨਹੀਂਗਾ। ਉੱਥੇ ਸਾਨੂੰ ਇਹ ਜਾਣ ਨੂੰ ਡੱਕਦੇ ਆ। ਅਸੀਂ ਸਰਕਾਰ ਦੀ ਨਿਖੇਧੀ ਕਰਦੇ ਆ, ਨਾਲ ਉਹਨਾਂ ਦੇ ਜਿਹੜੇ ਭਾਜਪਾ ਦੇ ਆਗੂ ਆ ਉਹਨਾਂ ਨੂੰ ਇਹ ਬੇਨਤੀ ਕਰਦੇ ਆ ਵੀ ਵੱਧ ਤੋਂ ਵੱਧ ਇਹਨਾਂ ਦਾ ਸਾਥ ਛੱਡ ਕੇ ਜਾਂ ਇਹਨਾਂ ਨੂੰ ਇਹ ਦਬਾਅ ਪਾਓ ਵੀ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣ।
ਅਜੇ ਤੱਕ ਵੇਖਿਆ ਜਾਵੇ ਕਿ ਜਿਹੜੇ 92 ਐਮਐਲਏ ਨੇ ਬਣੇ ਹੋਏ, ਉਹਨਾਂ ਦਾ ਇੱਕ ਵੀ ਕਿਸੇ ਕੈਬਨਿਟ ਦੇ ਵਿੱਚੋਂ ਮਕਾਨੀ
ਹਾਂਜੀ, ਤੇ 92 ਨੇ ਜੀ, 117 ਨੂੰ ਵੀ ਚਾਹੀਦਾ ਜੀ, ਸਾਰੇ ਚੁਣੇ ਆਪਾਂ।
ਇੱਕ ਵੀ ਆਪਣੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਵੱਲੋਂ ਅਜੇ ਤੱਕ ਇਹ ਵੀ ਨਹੀਂ ਸਾਹਮਣੇ ਆਏ ਇਹਨਾਂ ਨੂੰ।
ਦੇਖੋ ਜੀ, ਇਹ ਸਾਨੂੰ ਇਹਦੇ ਬਾਰੇ ਅਜੇ ਜਾਣਕਾਰੀ ਨਹੀਂ, ਅਸੀਂ ਗੱਲ ਜ਼ਰੂਰ ਕਰਾਂਗੇ ਇਹ ਮੁੱਦੇ ਦੀ ਵੀ ਆਪਾਂ ਨੂੰ ਅਗਾੜੀ ਆਉਣਾ ਚਾਹੀਦਾ।